ਲਓ ਜੀ, ਵਿਆਹ ਨੂੰ ਚੱਲੇ, ਹੁਣ ਤਿਆਰੀ ਆ ਗੱਗਿਆਂ ਦੇ ਉੱਥੇ। ਗੱਗੇ ਦੀ ਸੱਸ ਭੈਣ ਦਾ ਵਿਆਹ ਅੱਜ। ਮੈਂ ਅਸੀਂ ਥੋੜ੍ਹਾ ਜਿਹਾ ਪਹਿਲਾਂ ਚੱਲੇ ਜਗਦੀਪ ਭਾਈ, ਫਿਰ ਬਰਾਤ ਨੇ ਜੋ ਲੇਟ ਆਉਣਾ, ਸਾਢੇ ਕੁ ਅੱਠ ਦਾ ਟਾਈਮ ਹੋ ਗਿਆ। ਮੈਂ ਕਿਹਾ ਵੀ ਚੱਲਦੇ, ਉਹਦਾ ਫੋਨ ਆਇਆ ਤਾਂ ਕਹਿੰਦਾ ਵੀ ਆਪਾਂ ਨੇ ਸਾਢੇ ਕੁ ਅੱਠ ਨੌ ਵਜੇ ਤੇ ਪਹਿਲਾਂ ਪੁੱਜਣਾ। ਬਾਕੀ ਫਿਰ ਆਈ ਜਾਉਂਗੇ। ਗੱਗਾ ਵੀ ਆਉਂਦਾ ਹੁਣ, ਸ਼ਾਇਦ ਉਹ ਲੰਘ ਗਿਆ ਹੋਵੇ। ਕਹਿੰਦਾ ਤਾਂ ਕਹਿੰਦਾ ਮੈਂ ਵੀ ਆ ਗਿਆ, ਪਰ ਮੈਂ ਦੇਖਦਾ ਜੇ ਆ ਗਿਆ ਤਾਂ ਠੀਕ ਹੈ, ਨਹੀਂ ਮੈਂ ਉਹਨੂੰ ਕਹਿ ਦਵਾਂ ਵੀ ਤੂੰ ਚੱਲ, ਅਸੀਂ ਆ ਗਏ। ਬਾਕੀ ਜਗਦੀਪ ਨੂੰ ਦੇਖਦਾ ਜਾ ਕੇ ਵੀ ਹੋ ਗਿਆ ਤਿਆਰ ਕਿ ਨਹੀਂ। ਬਸ ਚੱਲਦੇ ਆ ਫਿਰ, ਜਾ ਕੇ ਦੇਖਦੇ ਆ, ਅਰੇਂਜਮੈਂਟ ਪਹਿਲਾਂ ਕਰਨੀ ਆ, ਜਨ ਨੇ ਆਈ ਜਾਣਾ ਫਿਰ ਆਪੇ। ਉਹ ਚੱਲੀਏ ਫਿਰ।
ਹਾਂਜੀ, ਠੀਕ ਹੈ।
ਲਓ ਜੀ, ਮਿਲੋ ਜਗਦੀਪ ਸਿੰਘ ਨੂੰ, ਟੌਰ ਪੂਰੀ ਆ ਬਾਈ ਅੱਜ ਮੁੰਡੇ ਦੀ। ਚਿੱਟਾ ਕੁੜਤਾ ਪਜਾਮਾ ਹੂੰ
ਕਦੇ ਕਦੇ ਕੱਢਦਾ, ਤੈਨੂੰ ਪਤਾ ਹੀ ਹੈ।
ਸਪੈਸ਼ਲੀ ਵਿਆਹ ਨੂੰ ਨਿਕਲਦਾ।
ਉਹ ਪਿੱਛੇ ਆਉਂਦੇ ਉਹ ਤਾਂ ਗੱਗਾ ਉਹ।
ਕੌਣ? ਦੁਬਾਰਾ ਆ ਗਏ ਉਹ, ਜਦ ਤੂੰ ਉੱਥੋਂ ਨਿਕਲਿਆ ਹੀ ਨਹੀਂ, ਉਹਨੇ ਉਹ ਗਲ ਪੈਣਾ।
ਨਹੀਂ, ਉਹ ਉਹਨੂੰ ਲੈ ਕੇ ਆਇਆ ਕੁੜੀ।
ਹਾਂ, ਉਹਨੇ ਕਿਹਾ ਤਾਂ ਵੀ ਛੇਤੀ ਦੇ ਕੇ ਪਹੁੰਚ ਜਾਓ।
ਆ ਕੇ ਗਿਆ ਪੰਜ ਮਿੰਟ ਲਾਉਣੇ।
ਮੈਂ ਬਿੰਦਰ ਨੂੰ ਬਿਠਾਲਣਾ, ਬੈਠ ਕੇ ਬਸ।
ਕਾਲਾ ਕੇ ਕਹਿੰਦਾ ਕਾਲਾ।
ਹੈ ਕਾਲਾ ਕਹਿੰਦਾ ਜੇ ਟਾਈਮ ਲੱਗਣਾ ਮੈਨੂੰ। ਲਓ ਜੀ, Palace 'ਚ ਪਹੁੰਚ ਗਏ, ਤਿਆਰੀਆਂ ਚੱਲ ਰਹੀਆਂ ਐ ਵਧੀਆ ਹੈ। ਹੋਰ ਬਿੰਦਰ ਪਹੁੰਚ ਗਿਆ?
ਸਤਿ ਸ੍ਰੀ ਅਕਾਲ ਜੀ, ਪਹੁੰਚ ਗਏ ਜੀ।
ਮੈਂ ਆਪ ਕਹਿੰਦਾ ਵੀ ਛੇਤੀ ਛੇਤੀ ਕਾ ਤਿਆਰੀ ਕਰ ਦੋ, ਅਜੇ ਟਾਈਮ ਤਾਂ ਚੱਲ ਬਹੁਤ ਪਿਆ, ਪਰ ਜੇ ਵੀ ਖਿੱਚ ਕੇ ਰੱਖੂਗੇ ਤਾਂ ਹੀ ਆ। ਹੋਰ ਉਧਰ ਜਾਣਾ ਪਏਗਾ ਉਧਰ ਜੇ, ਤਾਂ ਹੀ ਤਾਂ ਪਹਿਲਾਂ ਭੇਜਿਆ ਬਿੰਦਰ ਨੂੰ। ਬਿੰਦਰ 'ਤੇ ਭਰੋਸਾ ਪੂਰਾ, ਇਹ ਸਲਾਹਕਾਰ ਤਕੜਾ ਏ। ਹੈ ਬਿੰਦਰ? ਨਹੀਂ ਹੈ, ਇਹ ਵੀ ਕੈਮਰੇ ਪਿੱਛੇ ਲੁਕ ਰਿਹਾ ਮੁੰਡਾ।
ਕੈਮਰੇ ਪਿੱਛੇ ਆ। ਆ ਬਸ।
ਹਾਂ, ਕਹਿੰਦਾ ਸਲਾਹਕਾਰ ਕੈਮਰੇ ਪਿੱਛੇ ਆ। ਨਹੀਂ, Palace ਵਧੀਆ।
ਨਾ ਠੀਕ ਹੈ।
ਮੈਨੂੰ ਕਹਿ ਲਾ ਸਲਾਹਕਾਰ, ਜਿਹਨੂੰ ਮਰਜ਼ੀ ਕਹਿ ਲਾ। ਹੁਣ ਦੱਸ ਦੇਣਾ ਤਾਂ ਤੈਨੂੰ।
ਮੈਂ ਥੋੜੀ ਥੋੜੀ ਛੱਡ, ਮੈਂ ਕਿਹਾ ਮੈਂ ਮੁੱਦਾ ਛੱਡ ਦਿਆਂ। ਆਪ ਆਇਆ ਆਪ।
ਅਹ ਮੇਰੇ ਗਲ ਪੈ ਜਾਏਗਾ ਆਇਆ ਤੂੰ, ਦੇਖ ਲਾ।
ਛੱਡ ਕੇ ਕਹਿੰਦਾ ਇਹ ਸਾਲੇ ਅੱਗੇ ਇਹ ਸਾਲੇ ਅੱਗੇ ਤੂੰ ਅਰ ਤੂੰ ਨਾ ਪਿਆ ਯਾਰ, ਗੰਨਾ ਕਿਹੜਾ ਬੀਜੀ ਹੈ?
ਹਾਂ ਹਾਂ, ਜਦੇ ਫੇਰ ਮੇਰੇ ਕੋਲ ਆਈ ਨਾਲੇ ਮੈਨੂੰ ਜਾ।
ਉਹਦਾ ਗੰਨਾ ਕਿਹੜਾ ਬੀਜੀ ਯਾਰ?
ਅਹ ਉਹ ਤਾਂ ਫਿਰ ਹੈ ਹੀ ਆ, ਨਾਲੇ ਪੁੱਛ ਲੈਣਾ। ਆ ਜਾ ਅੰਦਰ ਨੂੰ, ਦੇਖ ਬੰਦਰ ਆ ਜਾ, ਸਲਾਹ ਕਰਦਾ ਤੂੰ ਆ ਮੇਨ।
ਹਾਂਜੀ ਹਾਂ, ਕਿੱਥੇ? ਮੈਂ ਤਾਂ ਦੇਖ ਲਿਆ ਉਹਦੇ ਫਿਰ।
ਨਿਗਾਹ ਤਾਂ ਰੱਖਣੀ ਆ। ਆ ਉਹਦੇ ਕੋਈ ਕੰਮ ਬੇ ਲੱਗੇ ਵੀ ਕਰਨ। ਚੱਲਦੀ ਆ ਸੈਟਿੰਗ।
ਇਹ ਹੈ ਜੀ ਸਹਿਨ, ਕਿਹੜਾ ਵੈਸਾ ਇਹ?
ਸ਼ਹਿਨਾਈ।
ਸਹਿਨਾਈ।
ਨਹੀਂ ਨਹੀਂ ਵਧੀਆ।
ਨਾ ਵਧੀਆ ਬੈਠਾ ਖੁੱਲਾ ਡੁੱਲਾ ਹੈ, ਵਧੀਆ ਠੀਕ ਹੈ।
ਉਹ ਤਿੰਨ ਪਹਿਲਾਂ ਇੱਕ ਗ- ਇੱਕ ਨੂੰ ਤਿੰਨ ਧੱਕਣ ਲੱਗੇ ਵੇ।
ਹੂੰ
ਗੱਗਾ ਕਹਿੰਦਾ ਐ ਧੱਕੇ ਕਰਦੇ ਆ, ਕਹਿੰਦਾ ਹਾਂਜੀ। ਗੱਗੇ ਨੇ ਇੱਕ ਨਹੀਂ ਚੱਕ ਕੇ ਉਹ ਰੱਖਿਆ ਹੈ। ਗੱਗਾ ਕਹਿੰਦਾ ਲੈ ਫੜਾ, ਇਹਦਾ ਕੋਈ ਕਰਦਾ ਧੱਕਾ, ਕਹਿੰਦਾ ਇੱਕ ਨਾ ਕੋਈ ਧੱਕਾ ਲੱਗਦਾ।
ਜਗ੍ਹਾ ਬਹੁਤ ਹੈ।
ਇਹ ਨਹੀਂ, ਬਹੁਤ ਵਧੀਆ ਚੀਜ਼ ਆ। ਠੀਕ ਆ, ਵਧੀਆ ਏ।
ਨਾ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਚਲੋ ਠੀਕ ਆ ਜੀ ਫਿਰ।
ਹਾਂਜੀ ਹਾਂ।
ਨਾ ਨਾ ਬਾਬਾ ਜੀ ਕਾ ਲੜਦਾ ਕਾਤੇ ਹੁੰਦਾ?
ਮੈਂ ਕਿੱਥੇ ਲੜਿਆ ਜੀ?
ਆਹੋ, ਤੁਸੀਂ ਥੋੜਾ ਲੜਦੇ ਤੇ ਬੈ ਕਰਨੇ ਪਿੱਛੇ।
ਉਹ ਬਾਬਾ ਜੀ ਆਪਣਾ ਹੀ ਲਜਾਈ ਜਾਂਦੇ ਤੇ ਅੱਗੇ ਮੈਂ ਐਨ ਲਾ ਦਿੰਦਾ ਹੁਣ।
ਹਾਂ ਹਾਂ,
ਬਾਬਾ ਜੀ ਇੱਧਰ ਨੂੰ ਮੋੜ, ਇੱਧਰ ਨੂੰ ਮੋੜ, ਉਹਦੇ 'ਚ ਉਲਝ ਗਿਆ।
ਹਲੇ ਤੁਹਾਨੂੰ ਲਾਉਣਾ ਹੀ ਨਹੀਂ ਆਇਆ।
ਆਉਂਦਾ ਤਾਂ ਹੈ ਜੀ।
ਇਹਨੂੰ ਮੈਂ ਕਿਹਾ ਪੁੱਠਾ ਮੋੜੀ ਦਾ ਇਹ, ਪੁੱਠਾ ਮੋੜੀ ਦਾ।
ਹਾਂ ਲੈ, ਇਹਨੇ ਮੋੜਨਾ ਪੁੱਠਾ, ਇਹਦਾ ਜਾਨਵਰ ਆ।
ਜਿਹੜੀ ਟਰਾਲੀ ਬੈਕ ਆ ਇਹ ਪੁੱਠੀ ਮੁੜਦੀ ਆ।
ਠੀਕ ਹੈ ਜੀ।
ਹੋਰ ਤਾਂ ਦੂਏ ਪਾਸੇ ਮੁੜਦੇ ਇਹ।
ਇਹਨੂੰ ਸਾਲ ਹੋ ਗਿਆ, ਹਲੇ ਤੱਕ ਸਿੱਖਤਾ ਹੋਇਆ ਨਹੀਂ ਤੇ।
ਸਾਲ ਕਿੱਥੇ ਹੋਏ, ਛੇ ਮਹੀਨੇ ਹੋਏ ਹਲੇ ਚਲਾਉਣ ਲੱਗੇ ਨੂੰ।
ਲੈ,
ਅੱਗੇ ਕਿਹੜਾ ਕਦੇ ਸਿਖਾਇਆ ਏ?
ਪਰ ਇਹ ਵੀ ਕੋਈ ਸਿਖਾਉਣੇ ਨਹੀਂ ਕੋਈ ਔਖੀ ਚੀਜ਼ ਆ।
ਲੈ ਹਾਂ, ਸਿੱਖੇ ਤੋਂ ਹੀ ਆਉਂਦਾ ਹੁੰਦਾ ਏ ਜੀ।
ਹਾਂ ਲੈ, ਟਰੈਕਟਰ ਵੀ ਕਦੇ ਸਿੱਖੇ ਤੇ ਆਈ ਕਰਦਾ, ਹੱਦ ਹੋ ਗਈ। ਇਹ ਤਾਂ ਉਹਦੇ ਕਹਾਣੀ ਚਾਰ ਪਹੀਆਂ ਦਾ ਜਾਨਵਰ ਆ ਇਹਦਾ ਕਿਆ। ਹੋ ਚਾਰ ਵਾਲਾ ਇਹ।
ਜੀ
ਜੇ ਤੈਨੂੰ ਦੂਏ ਪਾਸੇ ਗਏ ਲੱਗਦਾ ਦਿਖਾ, ਤੂੰ ਦੂਏ ਪਾਸੇ ਨੂੰ ਮੋੜ ਲਾ।
ਠੀਕ ਆ ਜੀ।
ਆਹੀ ਕਹਿੰਦਾ ਵੀ ਦੂਏ ਪਾਸੇ ਨੂੰ ਚੱਕ ਲਾ।
ਬਾਬਾ
ਉਹ ਤੁਸੀਂ ਆਪਣਾ ਹੀ ਉਲਝਾਈ ਗਏ, ਅੱਗੇ ਮੈਂ ਲਾਉਂਦਾ ਏ ਹੁਣ।
ਨਹੀਂ ਬੋਲਣਾ ਕਿ ਉਲਝ ਗਿਆ
ਉਹ ਬਾਬਾ ਜੀ ਕਹਿੰਦੇ ਇੱਧਰ ਨੂੰ ਮੋੜ, ਮੈਂ ਉੱਧਰ ਨੂੰ ਮੁੜ ਲੱਗਦਾ, ਉੱਧਰ ਬਾਬਾ ਜੀ ਦੀ ਲੱਤ ਵਿੱਚ ਆਉਂਦੀ ਆ। ਫਿਰ ਕਹਿੰਦੇ ਦੂਏ ਪਾਸੇ ਨੂੰ ਮੋੜ, ਫਿਰ ਉਲਝਣਾ ਤਾਂ ਹੈ ਹੀ ਤਾਂ ਜੀ। ਅੱਗੇ ਮੈਂ ਕੱਲਾ ਆਪੇ ਲਾ ਦਿੰਦਾ ਏ।
ਇਹਦਾ ਡਰਾਈਵਰ ਨੇ। ਚੱਲ ਦੇਖ ਲੂੰਗਾ ਘਰਾਂ ਜਾ ਕੇ ਹੁਣ ਤੁਹਾਨੂੰ ਵੀ ਕਿੰਨਾ ਕੁ ਬੈਗ ਲਾਉਂਦਾ।
ਠੀਕ ਆ ਜੀ, ਠੀਕ ਆ। ਘਰਾਂ ਵੀ ਤਾਂ ਲਾ ਕੇ ਲੈ ਕੇ ਆਇਆ ਜਾਂ ਗੋਹਾ ਲੱਦਿਆ ਹੁਣ।
ਰੇਤੀ ਤਾਂ ਲੈ ਕੇ ਨਹੀਂ ਆਇਆ ਤੂੰ,
ਮਿਲਿਓ ਨਹੀਂ ਜੀ, ਦੇਖੀ ਤੀ ਮੈਂ ਉੱਥੇ ਜਿੱਥੇ ਰੱਖੀ ਤੀ ਉਦਣ, ਪਤਾ ਨਹੀਂ ਹੈ ਨਹੀਂ ਤੀ ਉੱਥੇ ਜੀ।
ਇਹ ਵੜਦਾ ਨਹੀਂ ਹੈਗਾ,
ਤਿੱਖਾ ਹੋਣੇ ਵਾਲਾ ਹੈ,
ਉਹੀ ਤਾਂ ਚੱਕਰ। ਮੈਂ ਤਾਂ ਐਂ ਤਾਂ ਵੀ ਰੇਤੀ ਲੈ ਕੇ ਆਉਂਗਾ।
ਮਿਲਿਓ ਨਹੀਂ। ਟਰੈਕਟਰ 'ਚ ਦੇਖ ਲੈਂਦਾ ਇੱਕ ਵਾਰੀ।
ਹੈ ਅੱਗੇ ਵੀ ਤਾਂ ਦੋ ਦਿਨ ਦੀ ਵੜਦੇ ਆ,
ਤਿੰਨ ਜੀ,
ਤਿੰਨ। ਅਸੀਂ ਕਿਹੜੇ ਟਾਲ ਲੈ ਕੇ ਚੱਲੇ ਗਏ ਜਿਹੜਾ ਇੰਨਾ ਵੜ ਦੇਣਾ। ਮਸ਼ੀਨ ਤਾਂ ਥੋੜਾ ਜਿਹਾ ਹੈ,
ਬਸ ਤਿੰਨ ਪੰਡਾਂ ਵੱਢ ਲੈਣੀਆਂ
ਜਾਂ ਤਾਂ ਦੋ ਡੰਗਰ ਲੈ ਲਏ ਮੈਸਾਂ ਕਾ, ਉਹਦਾ ਨਹੀਂ।
ਜੀ।
ਉਹ
ਇੱਕ ਬੱਛੀ ਇੱਕ ਮੈਂਸ, ਉਹਨਾਂ ਕਰਕੇ ਉਹ ਕਹਾ ਘਟ ਗਈ ਤੂੜੀ।
ਆਹ ਹੁਣ ਇੱਕ ਕੱਟੀ ਲਿਆ ਏ।
ਹੂੰ
ਇੰਨੇ ਜਾਨਵਰ ਦੱਸ ਕਿਆ ਕਰਨੇ, ਕੱਖ ਕੱਖ ਵੀ ਦੇਖਣੇ ਆ।
ਰੱਖਣੇ। ਹਾਂਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਮੋਟਰ ਪਰ ਆ ਗਏ ਆਪਣੇ ਆਉਣ ਦੀ ਗੌਰਮੈਂਟ ਡਿਊਟੀ, ਵਿਆਹ ਵੀ ਦੇਖ ਕੇ ਗੱਗਿਆਂ ਦੇ ਉੱਥੇ ਘੁੰਮ ਕੇ। ਅੱਜ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਤਾ, ਉੱਥੇ ਭੋਗ ਤੇ ਬਾਅਦ ਹੁਣ ਇੱਧਰ ਕੱਖ ਵੱਢਣ ਆਏ ਆ। ਕੱਖ ਵੱਢ ਕੇ ਫੇਰ ਜਾਂਦੇ ਆ ਉੱਧਰ ਨੂੰ ਦੇਖਦੇ ਆ। ਉਹਦੇ ਗਾਣੇ ਗੌਰਮੈਂਟ ਦੀ ਡਿਊਟੀ ਆ ਤਾਂ ਕੱਖ ਤਾਂ ਵੱਢਣੇ ਪੈਂਦੇ ਆ। ਡੰਗਰਾਂ ਨੂੰ ਜਿਹੜੇ ਬੰਨੇ ਪਏ ਉਹ ਪਾਉਣੇ ਪੈਣੇ, ਜਦ ਆਪ ਇੰਨਾ ਕੋ ਖਾਣਾ ਡੰਗਰਾਂ ਨੂੰ ਵੀ ਖਿਲਾਉਣਾ ਹੀ ਪੈਣਾ ਜੀ। ਮੈਂ ਕਿਹਾ ਵੀ ਹੁਣ ਕੱਖ ਵੱਢ ਕੇ ਫਿਰ ਉੱਧਰ ਗੇੜਾ ਮਾਰ ਕੇ ਆਉਂਗੇ। ਤਰਨ ਵੀ ਟਰੈਕਟਰ ਲਈ ਆਉਂਦਾ, ਮੈਂ ਕਿਹਾ ਵੀ ਤੂੰ ਟਰੈਕਟਰ ਔਰ ਪੱਲੀਆਂ ਲਿਆ, ਮੈਂ ਤੇਰੇ ਜਾਂਦੇ ਨੂੰ ਬਰਸੀਨ ਵੱਢ ਦੇਣਾ, ਕਿਉਂਕਿ ਹੁਣ ਦਾਤ ਵਾਲਾ ਜ਼ਮਾਨਾ ਚੱਲ ਪਿਆ। ਉਹਦੇ ਗਾਣੇ ਹੁਣ ਦਾਤੀਆਂ ਰਿਟਾਇਰ ਹੋ ਗਈਆਂ, ਨਿਬੜ ਲਿਆ ਦਾਤੀਆਂ ਵਾਲਾ ਕੰਮ ਜਿਹੜਾ ਰਾਏ ਵਿੱਚ ਤਾਂ। ਹੁਣ ਬਰਸੀਨ ਹੈਗਾ ਏ, ਬਰਸੀਨ ਤਾਂ ਫਿਰ ਸਾਰਾ ਹੀ ਦਾਤ ਕਾ ਵੱਢ ਹੋਈ ਜਾਂਦਾ।
ਵੱਢਦੇ ਆ ਇੰਨੇ, ਦੇਖਦੇ ਆ ਫਿਰ ਕਿੰਨਾ ਕੁ ਟਾਈਮ ਲੱਗਦਾ। ਦੋ ਦਿਨ ਦੇ ਇਕੱਠੇ ਵੱਢ ਲਈਦੇ ਆ, ਕੱਲ੍ਹ ਨੂੰ ਵੀ ਅੱਜ ਵੀ ਦੋ ਦਿਨ ਤੇ ਵੱਢ ਕੇ ਫਿਰ ਦੋ ਦਿਨ ਨੀਚੇ ਰਹਿੰਦੀ, ਆਪਣਾ ਹੋਰ ਕੰਮ ਕਰੋ। ਨਹੀਂ ਰੋਜ਼ ਕਿਹੜਾ ਡੇਢ ਕੁ ਪੰਡ ਲੈਣ ਆਊਗਾ। ਬਾਕੀ ਹੁਣ ਮੋਟਰਸਾਈਕਲ ਵਾਲੀ ਰੇਹੜੀ ਦਿੱਤੀ ਵੀ ਆ ਬਣਾਉਣੀ, ਫਿਰ ਉਹਦੇ ਵਟਾਉਣੇ ਸੌਖੇ ਆ, ਫਿਰ ਟਰੈਕਟਰ ਲਿਆਉਣ ਦੀ ਲੋੜ ਨਹੀਂ ਪਊਗੀ। ਜਿਹੜਾ ਹੁਣ ਟਰੈਕਟਰ ਲਿਆਉਣਾ ਪੈਂਦਾ, ਫਿਰ ਆਪਣੀ ਰੇਹੜੀ ਲਿਆਓ, ਚੱਲ ਕੱਖ ਲੱਦ ਲੈ ਜਾਓ। ਚਲੋ ਵੱਢੀਏ ਕੱਖ ਇੰਨੇ, ਫਿਰ ਦੇਖਦੇ ਹੀ ਕਦ ਕੁ ਆਉਂਦੇ ਬੰਦੇ ਸਾਡੇ ਵੀ। ਆ ਗਿਆ ਪੰਗਾ ਛੇੜਿਆ,
ਅਰੇ ਦੁੱਧ ਤਾਂ ਪਿਲਾਉਣਾ ਹੀ ਆ ਜੀ।
ਆਹ ਨਵਾਂ ਜਾਨਵਰ ਲਿਆਂਦਾ ਇੱਕ ਹੈ,
ਹਾਂਜੀ।
ਕੱਟੀ ਲੱਤੀ ਇੱਕ,
ਹੂੰ।
ਇਹਨੂੰ ਦੁੱਧ ਐਂ ਪਿਲਾ ਹੁੰਦਾ।
ਉਹ ਫਿਰ ਉਹਨਾਂ ਜਿਹਨਾਂ ਤੇ ਲਿਆਂਦੀ, ਉਹਨਾਂ ਨੇ ਚੁੰਗੜੀ ਨਾਲ ਆਦਤ ਲਾਈ ਹੋਈ ਸੀ, ਫਿਰ ਹੁਣ ਉਹ ਕਹਿੰਦੇ ਇਹੋ ਜਿਹੀ ਚੁੰਗਣੀ ਲੈ ਕੇ ਆ, ਤਾਂ ਇਹਦੇ ਨਾਲ ਪਿਲਾਉਂਦੇ ਆ।
ਨਹੀਂ ਫਿਰ ਇਹ ਉਹ ਉਹ ਨਹੀਂ, ਮੈਂ ਇਸ ਨੂੰ ਨਹੀਂ ਤੇ ਛੱਡਦੇ ਮੈਂ ਦੀ
ਨਹੀਂ ਜੀ।
ਮੈਂ ਤਾਂ ਇੱਕ ਨੂੰ ਦਿਖ ਜਾਂਦੀ ਸੀ ਹੈਂ।
ਹੂੰ।
ਫਿਰ ਹੁਣ
ਹੁਣ ਆਪਾਂ ਕਿਹੜੇ ਕੱਟੀ ਛੱਡਦੇ ਛੇਤੀ, ਉਹ ਲੰਦੀ ਉਹ ਨਹੀਂ ਕੱਟੀ ਦੂਈ ਮੈਸ, ਮਾਲ ਵਾਲੀ ਕੱਟੀ ਵੀ ਨਾ ਦੰਦੀ ਨਹੀਂ।
ਹਾਂਜੀ। ਉਹ ਦੰਦੀ ਨਹੀਂ, ਕੱਟਾ ਜਾਂ ਕੱਟੀ ਕੱਟਾ ਹੀ ਦਿੱਤੇ ਉਹਨੇ ਜਿੰਨੇ ਵੀ।
ਆਹ ਚੱਲ ਜੋ ਵੀ ਹੈ ਕਟਰੂ ਵੀ ਨਾ, ਕੋਈ ਡੰਗਰ ਹੁੰਦਾ ਕੋਈ ਨਹੀਂ ਹੁੰਦਾ।
ਹੂੰ।
ਚੱਲ
ਲੱਗੀ ਵੀ ਐਨ।
ਨਹੀਂ ਅੱਗੇ ਦੂਈ ਚੁੰਗਣੀ ਨਿਆਣੇ ਵਾਲੀ ਕੇ ਅਪਲਾਈ ਕਰਦੇ ਤੇ
ਹਾਂ, ਉਹਦੇ ਨਾਲੇ ਪਲਾਈ ਦੀ ਪਹਿਲਾਂ ਜੀ, ਉਹਦੇ ਨਾਲ ਪੀਤਾ ਹੀ ਨਹੀਂ।
ਉਹ ਤਾਂ ਦੂਰ ਹੁੰਦੀ ਸੀ।
ਡੇਢ ਸੌ ਦੀ ਤੇ ਚੁੰਗਣੀ ਆਉਂਦੀ ਆ ਹੁਣ, ਡੇਢ ਸੌ ਦੀ।
ਆ ਕਿੰਨੇ ਆ ਕਿੰਨੇ ਦੀ ਹੈ? ਬੱਲੇ ਬੱਲੇ,
ਢਾਈ ਲੀਟਰ ਦੁੱਧ ਪੈਂਦਾ ਇਹਦੇ 'ਚ,
ਤੈਂ ਕਿੰਨਾ ਪਲਾਇਆ ਹੁਣ?
ਇੱਕ ਲੀਟਰ ਦੇ ਉੱਤੇ ਥੋੜਾ ਜਿਹਾ।
ਚੱਲ
ਇੰਨਾ ਥੋੜਾ ਥੋੜਾ ਜਿਹਾ ਬੁਲਾ ਦੀ।
ਸੌ ਗ੍ਰਾਮ ਪਲਾਉਣਾ ਦਾ ਬਾਬਾ ਜੀ ਦੇ ਗਾਣੇ।
ਬਾਬਾ ਜੀ ਤਾਂ ਹੀ ਤਗੜੀ ਹੋਊਗੀ।
ਅੱਧਾ ਲੀਟਰ, ਅੱਧਾ ਲੀਟਰ।
ਹਲੇ ਉਹ ਨਹੀਂ ਨਾ ਖਾਂਦੀ ਵੰਡ ਵੁੰਡ, ਕੱਖ
ਚੱਲ
ਵੰਡ ਪਾ ਦੇ ਕਰੋ ਤੂੰ, ਵੰਡ ਪਾ ਖਲ ਪਾਏ ਕਰ।
ਵੀ ਘੱਟ ਖਾਂਦੀ ਆ। ਠੀਕ ਹੈ ਜੀ।
ਉਹ ਖਲ
ਖਲ ਖਾਂਦੀ ਨਹੀਂ, ਕੱਟਾ ਖਾਂਦਾ, ਇਹ ਨਹੀਂ ਖਾਂਦੀ।
ਇਹਨੂੰ ਦੇ ਰੱਖੇ ਕਰਨੀ ਲਈ ਤੇ
ਰੱਖੀ ਤੀ ਅੱਜ, ਖਾਧੀ ਹੋਣੀ ਇਹਨੇ।
ਖਲ
ਬਾਹਰ ਇੱਕ ਨਹੀਂ ਪਿਲਾਉਂਦੇ ਜ਼ਿਆਦਾਤਰ ਸੀਸੀਆਂ ਗਲੇ, ਉਹ ਦੇਖ ਲੈ ਵੀਡੀਓ ਦੇਖਿਆ ਨਹੀਂ, ਇਹੀ ਤਕਨੀਕ ਉਰੇ ਆ ਗਈ। ਚੱਲ ਇੱਕ ਮਿੰਟ ਦਾ ਕੰਮ ਹੋਰ ਆ, ਵਿਹਲੀ ਕਹਿ।
ਬਾ ਫਿਰ ਘੁੰਮੀ ਜਾਊਗੀ, ਬਾਬੇ ਦੀ ਮੰਜੀ ਨਾਲ ਬੰਨੀ ਵੀ ਆ, ਘੁੰਮੀ ਜਾਣਾ ਇਹਨੇ ਉਰੀ, ਬਾਅਦ ਚ ਅੰਦਰ ਬੰਨ ਦੇਣੀ।
ਠੰਡ ਚ
ਮੰਜੀ ਬਾਬਾ ਜੀ ਜਿਹੜੇ ਖਿੱਚਣ ਲੱਗੀ ਹੈਗਾ ਹੈ,
ਹੋਰ ਇਹ ਥੋੜਾ ਜਿਹਾ ਇਧਰੋਂ ਤਾਂ ਬੰਨਤੀ, ਇਹ ਪਾਣੀ ਪੀਣ ਲੱਗ ਜਾਂਦੀ ਆ।
ਇੰਨਾ ਵਜਨ ਹੈ
ਪਾਣੀ ਹਲੇ ਇਹਨੂੰ ਪਿਲਾਉਣਾ ਨਹੀਂ,
ਨਹੀਂ, ਥੋੜਾ ਪਲਾਏ ਕਰ,
ਪਾਣੀ ਪਿਲਾਤਾ
ਉਹ ਹੋ ਜਾਂਦਾ ਫਰੇਮਾ ਜਿਹਾ ਹੋ ਜਾਂਦਾ ਫਿਰ ਇਹਨਾਂ ਨੂੰ, ਫੁੱਲ ਜਾਂਦੀਆਂ ਇਹ।
ਹੈ ਗਰਮੀ ਆ, ਥੋੜਾ ਥੋੜਾ ਥੋੜਾ
ਪਾਣੀ ਦਾ ਥੋੜਾ ਫਰੇਮ ਹੁੰਦਾ
ਹੈ ਜੀ, ਫਰੇਮਾ ਪਾਣੀ ਨਾਲ ਹੀ ਹੁੰਦਾ, ਹੋਰ ਕਾਹਦੇ ਨਾਲ ਹੁੰਦਾ?
ਹਿਸਾਬ ਗੱਲ ਪਿਲਾ ਨਾ, ਐ ਨਹੀਂ ਹੈਗਾ ਕਟਰੂ ਨੂੰ ਪਤਾ ਨਹੀਂ ਹੈਗਾ ਵੀ ਕਿੰਨਾ ਕੁ ਪੀਣਾ।
ਹਾਂ
ਪਾਣੀ ਤਾਂ ਸਭ ਕੁਝ ਚੀਜ਼ ਤੇ ਮਾਂ ਪਾਣੀ
ਲੈ ਬਾਪੂ ਹੁਣ ਇੱਕ ਦੋ ਚਾਰ ਦਿਨ ਦੇ ਥੋੜਾ ਪਿਲਾ ਦੇਣਾ।
ਬਾਬਾ ਜੀ, ਉਦੋਂ ਡਾਕਟਰ ਨੇ ਕਿਹਾ ਨਹੀਂ ਕਿ ਛੇ ਮਹੀਨੇ ਨਾ ਕੱਖ ਖਿਲਾਓ ਨਾ ਪਾਣੀ ਪਿਲਾਓ, ਕੱਲੀ ਤੂੜੀ।
ਹਰਿਆਈ ਹਾਂ ਹੂੰ, ਸਿਆਲ ਵਿੱਚ ਨਾ ਪਾਣੀ ਪਿਲਾਓ, ਗਰਮੀਆਂ 'ਚ ਤਾਂ ਪਿਲਾਉਣਾ,
ਉਹਨੇ ਤੂੜੀ ਕਿਹਾ ਤਾ।
ਗਰਮੀ ਚ ਤਾਂ ਡੰਗਰ ਮਰ ਜੂ।
ਗਰਮੀਆਂ 'ਚ ਤਾਂ ਪਿਲਾਉਣਾ।
ਗਰਮੀਆਂ 'ਚ ਤਾਂ ਪਿਲਾਉਣਾ, ਸਿਆਲ 'ਚ ਘੱਟ ਪਾਣੀ ਪਿਲਾਓ ਕਟਰੂ ਨੂੰ, ਦੋ ਤਿੰਨ ਮਹੀਨੇ ਨਾ ਪਿਲਾਓ ਕਹਿੰਦਾ।
ਰੁਕ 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 ਰੁਕ, ਬਸ
ਚੱਲ
ਹੈਗਾ ਹੈ ਨਹੀਂ, ਥੋੜਾ ਜਿਹਾ ਹੀ ਆ ਲੈ।
ਬਸ ਬਸ ਹੈਗਾ ਥੋੜਾ ਜਿਹਾ।
ਇਹਨੂੰ ਵੀ ਪਤਾ ਲੱਗ ਗਿਆ ਵੀ ਇਹ ਮੇਰੇ ਸਾਡੀ ਮਾਂ ਹੈ।
ਚਲੋ ਬਸ ਆਜਾ।
ਇਹਦੇ ਕੋਲ ਨੂੰ ਆਏ ਕਰਨਾ ਇਹਨੇ ਭੱਜ ਕੇ ਹੁਣ ਤੇਰੇ ਮਗਰ ਮਗਰ।
ਉਹ ਆਏਗਾ ਉਹਨਾਂ ਨੱਠ ਕੇ ਆ ਗਈ।
ਉਹ ਤੇਰੇ ਮਗਰ ਮਗਰ ਹੁਣ ਇਹ
ਉਹ ਬਸ
ਜਿੱਧਰ ਨੂੰ ਤੂੰ ਗਿਆ ਉਧਰ ਨੂੰ ਜਾਣਾ ਇਹਨੇ।
ਹੂੰ,
ਹੂੰ, ਜਿੱਧਰ ਮਰਜ਼ੀ ਭੱਜੀ ਜਾ,
ਦੇਖ ਲੈ,
ਖਾਲੀ ਯਾਰ।
ਪਿਆ ਖਾਲੀ ਹੋਵੇ ਹੁਣੀ ਨੇ ਤੇਰੇ ਕੋਲੇ ਆਏ ਕਰਨਾ।
ਚਲੋ ਜਾ ਬਸ, ਚਲੋ ਇੱਥੇ ਵੀ ਨਹੀਂ ਰੱਖੋਗੇ ਉਧਰ
ਰੱਖ ਦੇ ਜਾ।
ਮੈਂ ਤਾਂ ਜਾਵੇ ਜਾਊ।
ਜੀ।
ਹੈਂ,
ਹੋਰ ਕਿੰਨਾ ਕੁ ਵੱਢਣਾ? ਦੋ ਭਰੀਆਂ ਹੋ ਗਈਆਂ, ਇੱਕ ਹੋਰ ਵੱਢਣੀ ਆ।
ਇੱਕ ਹੋਰ ਵੱਢਣਾ ਬਸ।
ਇਹ ਤਾਂ ਤਗੜਾ ਐਨ ਹੁਣ ਖਾਸੇ ਦਿਨ ਬਾਅਦ।
ਤਕੜਾ ਤਾਂ ਹੈਗਾ ਆ, ਨਹੀਂ ਨਾ ਤਿੱਖਾ ਹੈਗਾ।
ਹੂੰ
ਤੂੰ ਉਰੇ ਹੁੰਦੀ ਸੀ ਅੱਗੇ, ਉਹ ਪੌੜੀ ਹੁੰਦੀ ਸੀ ਪਈ ਰੇਤ,
ਹੈ ਜੀ। ਉਹ ਲੈ ਗਏ ਤੇ ਘਰਾਂ ਜੀ, ਘਰਾਂ ਲੈ ਗਏ ਤੇ
ਹੁਣ ਮਹੀਨੇ ਬਾਅਦ ਤਾਂ ਵੱਢਣ ਆਏ ਆ।
ਮਹੀਨੇ ਬਾਅਦ ਆਏ ਅੱਜ ਪੰਜ ਜਨਵਰੀ ਨੂੰ ਵੱਢੇ ਤੇ ਜਵੀ।
ਇੱਥੇ ਲੁਕੋ ਕੇ ਰੱਖੋ ਰੇਤ।
ਜਦੋਂ ਐਕਸੀਡੈਂਟ ਹੋਇਆ ਤਾਂ ਉਦੋਂ ਪਹਿਲੇ ਦਿਨ ਜਵੀ ਵੱਢੀ ਤੀ।
ਹਾਂ ਜੀ।
ਹੋ ਉਰੇ ਰੱਖੋ ਲੁਕੋ ਕੇ ਰੇਤ।
ਪੰਜ ਜਨਵਰੀ ਦੇ ਬਾਅਦ ਕੱਲ ਪਰਸੋਂ ਆਏ ਤੇ ਪਰਸੋਂ ਘਰੇ ਤਿੱਖਾ ਕਰ ਲਿਆ ਇਹ।
ਹੂੰ ਬਾ ਫਿਰ ਅੱਜ ਹੁਣ ਰੇਤੀ ਮਿਲੀ ਨਹੀਂ। ਦੇਖਦਾ ਕਿਆ ਪਤਾ ਟਰੈਕਟਰ 'ਚ ਦੇਖਦਾ ਇੱਕ ਵਾਰੀ।
ਰੇਤੀ ਬਿਨਾਂ ਗੱਲ ਨਹੀਂ ਬਣਦੀ।
ਉਹ ਤਾਂ ਹੈ ਜੀ,
ਇਹ ਵੀ ਵਿਚਾਰਾ ਹੁਣ ਐਕਸਪਾਇਰ ਹੋ ਗਿਆ।
ਖਾਸਾ ਪੁਰਾਣਾ ਇਹ।
ਸਾਰ ਲਓ ਹੁਣ ਔਖਾ ਸੌਖਾ।
ਹੁਣ ਤਾਂ ਸਾਰੇ ਲੈਣਾ, ਫਿਰ ਜ਼ੋਰ ਜ਼ਿਆਦਾ ਲਾਉਣਾ ਪੈਂਦਾ ਇੱਥੇ ਤੇ, ਉਹਦਾ ਐਂ ਆਉਣਾ ਪੈਂਦਾ ਦਿੱਲੀ ਦੇ ਗਾਲੇ ਐਂ।
ਤਾਇਆ ਜੀ ਵਾਂਗੂ ਤਾਇਆ ਜੀ ਵੜਦੇ ਆ, ਕੁਲਦੀਪ ਤਾਇਆ ਜੀ।
ਰੇਤਾ ਜਿੰਨਾ ਮਰਜ਼ੀ ਲੈ ਜਾ ਇੱਥੇ ਤੇ ਤਾਂ ਐਂ ਲੈ ਜ਼ੋਰ ਲਾ ਕੇ,
ਤਾਇਆ ਜੀ ਖਾਸੀ ਉੱਚੀ ਜੀ ਤੇ ਲੈ ਕੇ ਆਉਂਦੇ ਆ, ਮਾਰਦੇ ਟੱਕ ਦੇ ਕੇ।
ਪੈਰ ਵੀ ਬਚਾਉਣਾ ਪੈਂਦਾ।
ਹੂੰ ਨਹੀਂ ਤਾਂ ਉਹ ਮਾਰਨਾ ਇਹਨੇ ਲਾ ਕੇ ਨਾਲੇ
ਤਿੱਖਾ ਹੋਵੇ ਫੇਰ ਨਹੀਂ ਜ਼ੋਰ ਲਾਉਣਾ ਪੈਂਦਾ।
ਤਿੱਖੇ 'ਚ ਤਾਂ ਜ਼ੋਰ ਦੀ ਕਿਆ ਜ਼ਰੂਰਤ ਆ, ਫਿਰ ਤਾਂ ਇਹ ਐਂ ਵੱਢੀ ਜਾਂਦਾ ਛੇਤੀ ਛੇਤੀ।
ਉਹ ਤਾਂ ਹੈ ਹੀ ਆ।
ਹਾਂਜੀ
ਮੱਕੀ ਹਲੇ ਵੀ ਚਾਰ ਪੰਜ ਦਿਨ ਨੂੰ ਜੰਮੂਗੀ।
ਅੱਜ ਦਸ ਦਿਨ ਹੋ ਗਏ
ਸੱਤ ਤਰੀਕ ਦੀ ਬੀਜੀ ਵੀ ਆ, ਫੇਰ ਪੰਦਰਾਂ, ਅੱਜ ਅੱਠ ਦਿਨ ਹੋਏ ਆ।
ਹਾਂਜੀ ਅੱਜ ਪੰਦਰਾਂ ਤਰੀਕ ਆ। ਹੂੰ ਉਹੀ ਤੇਰਾਂ ਪੰਦਰਾਂ।
ਇਹ ਅੱਜ
ਉਹ ਜਿੱਦਣ ਬੀਜੀ ਉਦਣ ਦਾ ਦਿਨ ਥੋੜ੍ਹਾ ਗਿਣਨਾ ਹੁੰਦਾ, ਉਦਣ ਦਾ ਬੀਜੀ ਹੋਵਾ, ਇੱਕ ਦਿਨ ਦੀ ਕਿੱਕਣਾ ਹੋ ਜੂ। ਚੌਵੀ ਘੰਟੇ ਬਾਅਦ ਇੱਕ ਦਿਨ ਦੀ ਹੋਊਗੀ।
ਹੂੰ
ਚੱਲ ਵੀ ਫਿਰ ਵਿੱਚ ਦਾ ਗਿਣ ਹੋ ਜਾਂਦਾ ਵੀ ਹਾਂ।
ਲੈ ਗਿਣਨਾ ਕਾ ਤੇ ਉਹ ਜਿੱਦਣ ਹੁਣ ਬੱਚਾ ਜੰਮਿਆ ਉਦਣ ਥੋੜ੍ਹਾ ਸਾਲ ਦਾ ਹੋ ਜਾਣਾ ਉਹਨੇ, ਇੱਕ ਸਾਲ ਬਾਅਦ ਸਾਲ ਦਾ ਹੋਣਾ।
ਹਾਂ
ਅੱਜ ਮੱਕੀ ਬੀਜੀ, ਅੱਜ ਦਾ ਦਿਨ ਥੋੜ੍ਹਾ, ਅੱਜ ਅੱਠ ਦਿਨ ਦੀ ਹੋਈ ਆ।
ਬਾ ਉਹੀ ਪੰਜ ਛੇ ਦਿਨ ਤੱਕ, ਪੰਜ ਛੇ ਦਿਨ ਤੱਕ ਨਿਕਲੂਗੀ।
ਬਾਰਾਂ ਤੇਰਾਂ ਦਿਨ ਬਾਅਦ ਨਿਕਲੂ, ਬਾਰਾਂ ਤੇਰਾਂ ਦਿਨ ਬਾਅਦ ਨਿਕਲੂਗੀ।
ਹੂੰ
ਭਿੰਡੀਆਂ ਦੇਖੀਏ
ਭਿੰਡੀਆਂ ਵੀ ਉੱਕਣਾ ਹੀ ਆ।
ਤੋਰੀਆਂ ਹੋਈ ਹੈਗੀਆਂ।
ਹੂੰ ਹੂੰ
ਤੁਰ ਪਈਆਂ ਜੀ।
ਇਹ ਉਹੀ ਫਿਰ ਉਹੀ ਬਾਰਾਂ ਤੇਰਾਂ ਦਿਨ ਬਾਹਰ ਨਿਕਲਣੀ ਆ।
ਹਾਂਜੀ ਹਾਂਜੀ ਬਾਰਾਂ ਤੇਰਾਂ ਦਿਨ ਤੱਕ।
ਹੈਂ, ਹਾਂ, ਦਸਤਾਨੇ ਲਿਆਈ ਆਪਣੇ, ਫਿਰ ਉੱਤੇ ਵੀ ਰੌਲਾ ਪੈਣਾ
ਠੀਕ ਆ, ਹਲੇ ਸੱਠ ਦਿਨ ਤੱਕ ਭਿੰਡੀ ਤੋੜਨ ਹੋਣ ਲੱਗੂਗੀ ਹੈ ਨਾ ਜੀ?
ਹੈ
ਪੰਜਾਹ ਉਹੀ ਬਾਬਾ ਜੀ ਉਹੀ ਕਹਿੰਦੇ ਜਸਤਾਨੇ ਲਿਆਓ ਆਪਣੇ ਫਿਰ ਹੁਣ।
ਪਹਿਲਾਂ ਜੰਮ ਤਾਂ ਆਉਣ ਦੇ।
ਉਹ ਕਹਿੰਦਾ ਮੈਂ ਤਾਂ ਕਿ ਪੰਜਾਹ ਸੱਠ ਦਿਨ ਤੱਕ ਟੁੱਟਣ ਲੱਗਦੀ ਹੁੰਦੀ ਆ, ਲੱਗਦੇ ਆ।
ਨਾ
ਇਹ ਬੀਜੀਆਂ ਬਾਪੀ ਸਾਈਡ ਤੇ ਤੀਆਂ।
ਜਿਹੜਾ ਬਚ ਗਿਆ ਤਾਂ ਵਿੱਚ ਨਹੀਂ ਤਾਂ ਗੇਰਤਾ।
ਨਾ, ਬਾਅਦ ਚ ਉਹ ਗੇਰੀਆਂ ਦੀਆਂ ਮੂਲੀਆਂ।
ਸਲਗਮਾਂ ਕੀਤੀਆਂ।
ਸਲਗਾਂ ਮੈਂ ਵੀ ਤੀਆਂ, ਫਿਰ ਰੁੜੇ ਵੀ ਉਹ ਬਾਹਰ ਤੋਂ ਰੁੜ ਵੀ ਆਈਆਂ ਤੀਆਂ, ਪਰ ਥੋੜੀਆਂ ਜੀਆਂ। ਠੀਕ ਹੈ ਜੀ।